ਨਵਜੋਤ ਸਿੰਘ ਸਿੱਧੂ ਜਦੋਂ ਮੰਤਰੀ ਸੀ ਉਦੋਂ ਤਾਂ ਕੁਝ ਕੀਤਾ ਨਹੀਂ। ਨਵਜੋਤ ਸਿੰਘ ਸਿੱਧੂ ਨੇ ਜਦੋਂ ਬਿਜਲੀ ਮੰਤਰਾਲਾ ਦੇ ਦਿੱਤਾ ਸੀ ਉਦੋਂ ਉਹਨਾਂ ਨੇ ਲਿਆ ਨਹੀਂ। ਹੁਣ ਜੇ ਅਸੀਂ 1000 1080 ਕਰੋੜ ਦਾ ਅਸੀਂ ਥਰਮਲ ਪਲਾਂਟ ਖਰੀਦ ਲਿਆ ਤਾਂ ਉਹ ਕਹਿੰਦੇ 6000 ਕਰੋੜ ਦਾ ਪਤਾ ਨਹੀਂ ਕਿੱਥੋਂ ਹੋਰ ਦੇਣਾ। ਸੋ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ, YPS 'ਚ ਪੜ੍ਹੇ ਹੋਏ ਨੇ ਉਹ, ਬੜੇ ਵੱਡੇ ਸਕੂਲਾਂ 'ਚ ਪੜ੍ਹੇ ਹੋਏ ਨੇ, ਕਿਰਪਾ ਕਰਕੇ ਅੰਕੜੇ ਪੂਰੇ ਲੈ ਕੇ ਆਇਆ ਕਰੋ। Little knowledge is too dangerous. ਜੇ ਪੰਜਾਬੀ 'ਚ ਕਹਾਂ, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ। पूरे देश का पंजाब बनेगा हीरो। इस बार लोकसभा में आम आदमी पार्टी पंजाब में 13-0, 13 की 13 जीतेंगे जी।
तो पंजाब में कोई भी अलायंस नहीं है।
ਗੈਂਗਸਟਰ ਤੇ ਕੰਮ ਸ਼ੁਰੂ ਕੀਤਾ ਤਾਂ ਵਿਦੇਸ਼ਾਂ ਤੋਂ ਧਮਕੀਆਂ ਆਉਣ ਲੱਗੀਆਂ, 26 ਜਨਵਰੀ ਨੂੰ ਜਾਨ ਤੋਂ ਮਾਰਨ ਦੀਆਂ ਤੁਹਾਨੂੰ ਵੀ ਦਿੱਤੀਆਂ, ਡੀਜੀਪੀ ਸਾਹਿਬ ਨੂੰ ਵੀ ਦਿੱਤੀਆਂ।
ਕੋਈ ਗੱਲ ਨਹੀਂ ਜੀ, ਜਦੋਂ ਅਸੀਂ ਕੋਈ ਜੌਬ ਕਰ ਰਹੇ ਹਾਂ, ਜਦੋਂ ਅਸੀਂ 3.5 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਜਿਹੜੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਵਾਂ ਦੇ ਰਹੇ ਹਾਂ, ਉਹਨਾਂ ਨੂੰ ਜੇਲ੍ਹਾਂ 'ਚ ਦੇ ਰਹੇ ਹਾਂ, ਜਾਂ ਉਹ ਜੇ ਅੱਗਿਓਂ ਕੋਈ ਬਾਊਂਸ ਬੈਕ ਕਰਦੇ ਨੇ ਤਾਂ ਉਹਨਾਂ ਨੂੰ ਗੋਲੀਆਂ ਵੀ ਲੱਗ ਰਹੀਆਂ ਨੇ, ਜ਼ਖਮੀ ਵੀ ਹੋ ਰਹੇ ਨੇ ਔਰ ਕਈ ਤਾਂ ਮਾਰੇ ਵੀ ਗਏ ਨੇ, ਤਾਂ ਫਿਰ ਕੋਈ ਗੱਲ ਨਹੀਂ, ਇਹ ਤਾਂ ਫਿਰ ਆਉਣਗੇ ਹੀ, ਕੋਈ ਗੱਲ ਨਹੀਂ। ਅਸੀਂ ਪੰਜਾਬ ਦੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹਾਂ ਔਰ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਸੁੱਖ ਚੈਨ ਉਹਨਾਂ ਦਾ ਬਹਾਲ ਰੱਖਣਾ, ਇਹ ਸਾਡਾ ਫਰਜ਼ ਹੈ। ਸੋ ਅਸੀਂ ਆਪਣੀ ਪੁਲਿਸ ਨੂੰ ਵੀ ਅਪਡੇਟ ਰੱਖਦੇ ਹਾਂ ਤਾਂ ਕਿਉਂਕਿ ਸਾਡੇ 500 ਕਿਲੋਮੀਟਰ ਦੇ ਲਗਭਗ 532 ਕਿਲੋਮੀਟਰ ਸਾਡਾ ਜਿਹੜਾ ਬਾਰਡਰ ਹੈ ਉਹ ਪਾਕਿਸਤਾਨ ਨਾਲ ਲੱਗਦਾ। ਸੋ ਸਾਨੂੰ ਇੰਟਰਨਲ ਸਿਕਿਉਰਿਟੀ ਦੇ ਨਾਲ ਨਾਲ ਸਾਨੂੰ ਬਾਹਰੋਂ ਵੀ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਵੀ ਸਾਨੂੰ ਬਹੁਤ ਸਾਰਾ ਧਿਆਨ ਦੇਣਾ ਪੈਂਦਾ ਔਰ BSF ਨਾਲ ਮਿਲ ਕੇ ਕੰਮ ਕਰਨਾ।
Are you ruling out alliance with the Congress party, sir?
ਦੇਖੋ ਜੀ, ਕਈ ਦੇਸ਼ ਇਹੋ ਜਿਹੇ ਨੇ ਜਿੱਥੇ ਉਹਨਾਂ ਨੇ ਪਨਾਹ ਲਈ ਹੋਈ ਹੈ, ਉਹਨਾਂ ਨੇ ਉਹਨਾਂ ਮੁਲਕਾਂ ਦਾ ਵੀ ਜਿਹੜਾ ਉੱਥੇ ਰਹਿਣਾ ਦੁੱਭਰ ਕਰਤਾ। ਸੋ ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੇ ਵੀ ਮੁਲਕ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਦੇਸ਼ ਵਿਰੋਧੀ ਅਨਸਰ ਹੈਗੇ ਨੇ, ਉਹ ਜਾਂ ਤਾਂ ਉਹਨਾਂ ਦੀਆਂ ਸਰਕਾਰਾਂ ਉੱਥੇ ਹੀ ਉਹਨਾਂ ਨੂੰ ਰੋਕਣ ਜਾਂ ਫਿਰ ਜੋ ਭਾਰਤ ਸਰਕਾਰ ਦੀ ਨੀਤੀ ਹੈ, ਵਿਦੇਸ਼ ਸਰਕਾਰ ਨੀਤੀ ਹੈ, ਕਿ ਜਿਵੇਂ ਸਾਡੇ ਵੀ ਕਈ ਮੋਸਟ ਵਾਂਟਡ ਜਿਹੜੇ ਨੇ ਉਹ ਵਿਦੇਸ਼ਾਂ 'ਚ ਰਹਿੰਦੇ ਨੇ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਇੰਟਰਨੈਸ਼ਨਲ ਮਾਮਲਾ, ਸਾਨੂੰ ਫਿਰ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੇ ਹੋਮ ਅਫੇਅਰ ਨਾਲ ਗੱਲਬਾਤ ਕਰਕੇ ਜਿਹੜਾ ਕਰਨਾ ਪੈਂਦਾ ਸੀ, ਉਹਨਾਂ ਨਾਲ ਇਨ ਟੱਚ ਲਗਾਤਾਰ।
Are you ruling out any alliance?
Punjab
में alliance होगा कि नहीं? You are ruling out alliance?
Sidhu ਦਾ ਕਹਿਣਾ ਕਿ 80 ਕਰੋੜ ਦਾ ਕਰਜ਼ਾ ਹਰ ਰੋਜ਼ ਪੰਜਾਬ ਤੇ ਪੈ ਰਿਹਾ।
ਨਵਜੋਤ ਸਿੰਘ ਸਿੱਧੂ ਜਦੋਂ ਮੰਤਰੀ ਸੀ ਉਦੋਂ ਤਾਂ ਕੁਝ ਕੀਤਾ ਨਹੀਂ। ਨਵਜੋਤ ਸਿੰਘ ਸਿੱਧੂ ਨੇ ਜਦੋਂ ਬਿਜਲੀ ਮੰਤਰਾਲਾ ਦੇ ਦਿੱਤਾ ਸੀ ਉਦੋਂ ਉਹਨਾਂ ਨੇ ਲਿਆ ਨਹੀਂ। ਹੁਣ ਜੇ ਅਸੀਂ 1000 1080 ਕਰੋੜ ਦਾ ਅਸੀਂ ਥਰਮਲ ਪਲਾਂਟ ਖਰੀਦ ਲਿਆ ਤਾਂ ਉਹ ਕਹਿੰਦੇ 6000 ਕਰੋੜ ਦਾ ਪਤਾ ਨਹੀਂ ਕਿੱਥੋਂ ਹੋਰ ਦੇਣਾ। ਸੋ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ, YPS 'ਚ ਪੜ੍ਹੇ ਹੋਏ ਨੇ ਉਹ, ਬੜੇ ਵੱਡੇ ਸਕੂਲਾਂ 'ਚ ਪੜ੍ਹੇ ਹੋਏ ਨੇ, ਕਿਰਪਾ ਕਰਕੇ ਅੰਕੜੇ ਪੂਰੇ ਲੈ ਕੇ ਆਇਆ ਕਰੋ। Little knowledge is too dangerous. ਜੇ ਪੰਜਾਬੀ 'ਚ ਕਹਾਂ, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ।
Subscribe to One India channel and never miss an update.